canada ਜਿਹੜੇ ਟਰੱਕ ਚੱਲਦੇ ਆ ਨਾ, ਇਹਦੇ ਬਾਰੇ ਤਾਂ ਤੁਹਾਨੂੰ ਦਿਖਾਊਂ, ਪਰ ਇੱਕ ਨਵਾਂ ਸਿਸਟਮ ਦਿਖਾਉਣਾ ਕਿ ਇੱਥੇ ਇੰਨੀ ਜ਼ਿਆਦਾ ਬਰਫ਼ ਪੈਂਦੀ ਆ ਜਦੋਂ ਨਾ ਠੰਡ 'ਚ, ਤਾਂ ਜਿਹੜਾ ਇੰਜਣ ਆ, ਜਿਵੇਂ ਆਪਣਾ ਨਹੀਂ ਕਹਿੰਦੇ ਵੀ ਗਰਮ ਕਰਨਾ ਪੈਂਦਾ, ਤੜਕੇ ਸੈਲਫ ਮਾਰਨੀ ਪੈਂਦਾ 15 ਮਿੰਟ 10 ਮਿੰਟ ਜਿਹੋ ਜਿਹਾ ਨਾ ਗੱਡੀ ਦਾ ਹਿਸਾਬ ਆ, ਪਰ ਇੱਥੇ ਬਈ ਇੰਜਣਾਂ ਨੂੰ ਸਾਰੀ ਰਾਤ ਇਲੈਕਟ੍ਰੀਕਲ ਸਪਲਾਈ ਦੇਣੀ ਪੈਂਦੀ 24 ਘੰਟੇ। ਜਿਵੇਂ ਆਹ ਆਪਾਂ ਕੀ ਸੁੱਚਾਂ ਲੱਗ ਗਈਆਂ, ਪਲੱਗ ਹੈ, ਮੰਨ ਲਾ ਆਹ 7 ਲੱਗਿਆ, 7 ਦੂਣੀ 14, ਇਹ 14 ਟਰੱਕਾਂ ਦਾ ਪ੍ਰਬੰਧ ਕੀਤਾ ਹੋਇਆ। ਤੇ ਜਿਵੇਂ ਆਹ ਸਾਰੀਆਂ ਤਾਰਾਂ ਲੱਗਦੀਆਂ, ਜਿਵੇਂ ਆਹ ਤਾਰ ਜਾਂਦੀ ਆ ਨਾ ਨੀਲੀ, ਹਨਾ, ਤਾਂ ਇਹ ਜਾ ਕੇ ਆਪਾਂ ਕਹੀਏ ਟਰੱਕਾਂ ਦੇ ਇੰਜਣਾਂ ਨੂੰ ਲੱਗਣੀ ਆ, ਠੀਕ ਹੈ। ਤੇ ਉਹਦੇ ਨਾਲ ਇੰਜਣ ਗਰਮ ਰੱਖਣਾ ਪੈਂਦਾ ਤੇ ਤਾਂ ਕਿ ਜਿਹੜਾ ਟਰੱਕ ਆ ਠੰਡਾ ਨਾ ਹੋਵੇ ਤੇ ਉਹਨੂੰ ਤੜਕੇ ਜਿਹੜਾ ਹੈਗਾ ਚਲਾਇਆ ਜਾ ਸਕੇ। ਸੋ ਟਰੱਕਾਂ ਵਾਲੇ ਭਰਾਵਾਂ ਦੀ ਜ਼ਿੰਦਗੀ ਵੀ ਦਿਖਾਵਾਂਗੇ ਤੁਹਾਨੂੰ ਜਿਹੜਾ ਹੈਗਾ canada ਦੇ ਵਿੱਚ। ਤੇ ਸਾਰੇ ਤਰ੍ਹਾਂ ਦੇ, ਜੇਕਰ ਕੋਈ ਹੋਰ ਭਰਾ ਵੀ ਆਪਦੀ ਜ਼ਿੰਦਗੀ ਤੇ ਸ਼ੇਅਰ ਕਰਨਾ ਚਾਹੁੰਦਾ, ਚਾਹੇ ਸਟੂਡੈਂਟ ਆ, ਚਾਹੇ ਵਰਕਿੰਗ ਆ ਤੇ ਚਾਹੇ ਬਿਜ਼ਨਸਮੈਨ ਆ, ਠੀਕ ਹੈ, ਤਾਂ ਤੁਸੀਂ ਜਿਹੜਾ ਹੈਗਾ ਇੱਥੇ ਨੰਬਰ ਦਿੱਤਾ ਜੀ 95297129।